ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਾਬਨਸਤਾਨ ਸਰਬਉੱਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਮਾਝਾ ਜੋਂਦੇ ਸਿੱਖ ਪ੍ਰਚਾਰਕਾਂ ਦੇ ਨਾਲ ਬੜੀ ਇੱਕ ਸੋਹਣੀ ਸਾਡੀ ਭਰਮੀ ਗੱਲਬਾਤ ਹੋਈ ਆ ਜਿਹਦੇ ਵਿੱਚ ਕਿਉਂਕਿ ਅਸੀਂ ਸਾਰੇ ਗੁਰਪਾਈ ਆ ਇਹ ਉਹ ਇਨਸਾਨ ਨੇ ਸਾਰੇ ਜਿਹੜੇ ਗਰਾਉਂਡ ਤੇ ਜਾ ਕੇ ਜ਼ਮੀਨ ਤੇ ਜਾ ਕੇ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਸੰਗਤਾਂ ਤੱਕ ਪਹੁੰਚਾਉਂਦੇ ਨੇ ਤੋਂ ਅੱਜ ਬਹੁਤ ਇੱਕ ਚੰਗੇ ਮਾਹੌਲ ਦੇ ਵਿੱਚ ਸਾਰੇ ਪ੍ਰਚਾਰਕ ਵੀਰਾਂ ਦੇ ਨਾਲ ਢਾਡੀਆਂ ਦੇ ਨਾਲ ਰਾਗੀਆਂ ਦੇ ਨਾਲ ਗੱਲਬਾਤ ਹੋਈ ਉਹਦੇ ਵਿੱਚ ਅਸੀਂ ਸਾਰਿਆਂ ਨੇ ਮਿਲ ਜੁਲ ਕੇ ਇਹ ਤੈਅ ਕੀਤਾ ਕਿ ਜਿਹੜੀ ਧਰਮ ਪ੍ਰਚਾਰ ਦੀ ਮੁਹਿੰਮ ਪਹਿਲਾਂ ਵੀ ਕਿਉਂਕਿ ਚਲਾਉਂਦੇ ਨੇ ਬਹੁਤ ਸਾਰਥਕ ਯਤਨ ਨੇ ਪਰ ਉਹਦੇ ਨਾਲ ਆਪਾਂ ਹੋਰ ਥੋੜਾ ਜਿਹਾ ਗੁਰੂ ਪਾਤਸ਼ਾਹ ਦਾ ਥਾਪੜਾ ਲੈ ਕੇ ਜਨੂਨ ਦੇ ਨਾਲ ਇੱਕ ਜੋਸ਼ ਦੇ ਨਾਲ ਸੰਗਤਾਂ ਤੇ ਜਾਣਾ ਵਾ ਤੋ ਉਹਦੇ ਲਈ ਆਪਾਂ ਪਿੰਡ ਪੱਧਰ ਤੇ ਜਿਹੜਾ ਪ੍ਰੋਗਰਾਮ ਸ਼ੁਰੂ ਕਰਨਾ ਉਹਦੇ ਬਾਰੇ ਵਿਚਾਰ ਹੋਈ ਔਰ ਸਾਰੇ ਪ੍ਰਚਾਰਕ ਵੀਰਾਂ ਨੇ ਬੜਾ ਮਾਣ ਤਾਣ ਦਿੰਦਿਆਂ ਸਾਰਿਆਂ ਨੇ ਹੰਗਾਰਾ ਭਰਿਆ ਕਿ ਅਸੀਂ ਭਾਵੇਂ ਰਾਤ ਹੋਵੇ ਭਾਵੇਂ ਦਿਨ ਹੋਵੇ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਉਪਦੇਸ਼ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਉਪਦੇਸ਼ ਆ ਉਹਨਾਂ ਨੂੰ ਸੰਗਤਾਂ ਤੱਕ ਪਹੁੰਚਾਉਣ ਦੇ ਲਈ ਆਪਾਂ ਪੂਰੀ ਮਿਹਨਤ ਕਰਾਂਗੇ ਤੇ ਲਗਨ ਦੇ ਨਾਲ ਹਰ ਕਰ ਤੱਕ ਜਾਵਾਂਗੇ ਇਸੇ ਤਹਿਤ ਹੀ ਜੋ ਵਿਸਾਖੀ ਦੇ ਉੱਤੇ ਆਪਾਂ ਪ੍ਰੋਗਰਾਮ ਲਿਕੇ ਆ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਫਸੀਲ ਤੋਂ ਕੌਮ ਨੂੰ ਆਪਾਂ ਪ੍ਰੋਗਰਾਮ ਦਿੱਤਾ ਹੀ ਉਹਦੀ ਤਿਆਰੀ ਦੇ ਤਹਿਤ ਹੀ ਅੱਜੇ ਆਪਣੀ ਸਾਰੀ ਪ੍ਰਚਾਰਕਾਂ ਦੇ ਨਾਲ ਗੱਲਬਾਤ ਹੀ ਔਰ ਜਿਸ ਤਰੀਕੇ ਦੇ ਨਾਲ ਪ੍ਰਚਾਰਕ ਮਿਲੇ ਆ ਜਿਸ ਤਰੀਕੇ ਨਾਲ ਸਾਡੀਆਂ ਸਾਰੀਆਂ ਦੀਆਂ ਗੱਲ ਵਕੜੀਆਂ ਪਈਆਂ ਵਾਂ ਉਹਨੇ ਸਾਨੂੰ ਇਹ ਫਕਰ ਦਿੱਤਾ ਵਾ ਕਿ ਇਹ ਸਾਰੇ ਗੁਰ ਭਾਈ ਸਾਡੇ ਨਾਲ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਧਰਮ ਪ੍ਰਚਾਰ ਦੀ ਲਹਿਰ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ ਤੇ ਚੱਲੇਗੀ ਤੇ ਸੰਗਤਾਂ ਤੱਕ ਪਹੁੰਚੇਗੀ ਕਿਉਂਕਿ ਇਹ ਮੈਂ ਜਾਣਦਾ ਥੋੜੀ ਪੰਜਾਬ 'ਚ ਨਿਰਾਸ਼ਾ ਹੈਗੀ ਆ ਪਰ ਨਿਰਾਸ਼ਾ ਨੂੰ ਦੂਰ ਕਰਦਾ ਵਾ ਗੁਰੂ ਦਾ ਸ਼ਬਦ ਗੁਰੂ ਦੀ ਬਾਣੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਪੜ੍ਹਦੇ ਹੀ ਆ ਕਿ ਜੇ ਮੋਢ ਨਾ ਹੋਵੇ ਤੇ ਟਾਣੀਆਂ ਸੁੱਕ ਜਾਂਦੀਆਂ ਵਾ ਤੇ ਸਾਡਾ ਮੋਢ ਵਾ ਗੁਰ ਸ਼ਬਦ ਗੁਰਬਾਣੀ ਸਾਡੇ ਤੱਕ ਸਾਹਿਬ ਉਹਦੇ ਨਾਲ ਸੰਗਤਾਂ ਨੂੰ ਜੋੜਨ ਦੇ ਲਈ ਇਹ ਸਾਰੇ ਉਪਰਾਲੇ ਜਿਹੜੇ ਨੇ ਹੋਣੇ ਨੇ ਮੈਂ ਸੰਗਤਾਂ ਨੂੰ ਵੀ ਇਹ ਅਪੀਲ ਕਰਦਾ ਵਾਂ ਕਿ ਇਹਨਾਂ ਪ੍ਰੋਗਰਾਮਾਂ 'ਚ ਤੁਸੀਂ ਵੱਧ ਚੜ ਕੇ ਹਿੱਸਾ ਲੈਣਾ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰਨਾ ਕਿਉਂਕਿ ਗੁਰੂ ਨੇ ਬਾਣੀ ਚ ਆਖਿਆ ਵਾ ਹਮਰਾ ਮਸਤਕ ਦਾਗ ਦਗਾਨਾ ਹਮ ਕਰਜ ਗੁਰੂ ਬੋ ਸਾਡੇ ਸਾਡੇ ਲਈ ਗੁਰੂ ਪਾਤਸ਼ਾਹ ਨੇ ਸ਼ਾਹਦਤਾਂ ਦਿੱਤੀਆਂ ਵਾ ਸਾਡੇ ਮੱਥੇ ਤੇ ਗੁਰੂ ਦਾ ਕਰਜ਼ਾ ਹੈ ਕਰਜ਼ਾ ਉਤਰ ਤੇ ਨਹੀਂ ਸਕਦਾ ਪਰ ਆਪਾਂ ਗੁਰੂ ਪਾਤਸ਼ਾਹ ਦੇ ਫਲਸਫੇ ਨੂੰ ਜੇ ਸੰਗਤ ਤੱਕ ਲੈ ਕੇ ਜਾਣੇ ਆ ਤਾਂ ਗੁਰੂ ਦਾ ਆਸ਼ੀਰਵਾਦ ਤੇ ਗੁਰੂ ਦੀ ਮਿਹਰ ਸਾਨੂੰ ਜਰੂਰ ਮਿਲਦੀ ਆ ਤੋਂ ਬੜਾ ਮਾਣ ਸਾਨੂੰ ਸਕੱਤਰ ਸਾਹਿਬ ਨੇ ਜਾਂ ਜਿਹੜੇ ਵੀ ਸੱਜਣ ਇੱਥੇ ਆਏ ਸਿੰਘ ਸਾਹਿਬ ਆ ਸਾਰਿਆਂ ਨੇ ਬਹੁਤ ਮਾਣ ਦਿੱਤਾ ਹੈ ਪ੍ਰਚਾਰਕ ਲਗਨ ਦੇ ਨਾਲ ਇੱਥੇ ਪਹੁੰਚੇ ਔਰ ਜਿਸ ਤਰੀਕੇ ਦਾ ਉਹਨਾਂ ਨੇ ਹੰਗਾਰਾ ਭਰਿਆ ਵਾ ਮੈਨੂੰ ਆਸ ਆ ਕੇ ਗੁਰੂ ਦੀ ਕਿਰਪਾ ਦੇ ਨਾਲੇ ਧਰਮ ਪ੍ਰਚਾਰ ਦੀ ਲਹਿਰ ਜਿਹੜੀ ਆ ਪਾਤਸ਼ਾਹ ਨੇ ਇਹਨੂੰ ਸਫਲ ਕਰਦਿਆਂ ਸਾਰਿਆਂ ਨੂੰ ਸਾਡੇ ਮਹਾਨ ਤਖਤਾਂ ਦੇ ਨਾਲ ਸੰਗਤਾਂ ਨੂੰ ਜੋੜਨਾ ਹੈ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੇ ਨਾਲ ਜੋੜਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ